ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਰੂਰੀ ਇਨਫੋਰਮੇਸ਼ਨ ਮੈਂ ਹੁਣੇ-ਹੁਣੇ 40 ਹਸਪੀਟਲ ਬਾਈ ਰਾਜਵੀਰ ਜਵੰਦੇ ਦੇ ਉਹਨਾਂ ਨੂੰ ਮਿਲ ਕੇ ਆਇਆ ਤੁਹਾਡੀਆਂ ਦੁਆਵਾਂ ਸਦਕਾ ਨਹੀਂ ਚੱਲ ਰਹੀਆਂ ਚੱਲ ਰਹੀਆਂ ਭਾਈ ਚੈੱਕ ਕਰੀ ਆਪਣੇ ਫੋਨ ਤੇ ਤੇ ਤੁਹਾਡੀਆਂ ਦੁਆਵਾਂ ਸਦਕੇ ਇੱਕ ਛੋਟੀ ਜੀ ਖੁਸ਼ਖਬਰੀ ਹੈ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਤੁਹਾਡੀਆਂ ਦੁਆਵਾਂ ਦੇ ਨਾਲ ਬਾਈ ਦੀ ਜਿਹੜੀ ਪਹਿਲੀ ਸਟੇਜ ਹੈ ਡਾਕਟਰਾਂ ਨੇ ਦੱਸਿਆ ਸੀਗਾ ਕਿ ਜਿਹੜੇ ਪਹਿਲੇ 12 ਘੰਟੇ ਹੈ ਉਹ ਬੜੇ ਕ੍ਰਿਟੀਕਲ ਨੇ ਉਹ 12 ਘੰਟਿਆਂ ਦਾ ਜਿਹੜਾ ਫੇਜ਼ ਹੈ ਉਹ ਪੂਰਾ ਹੋ ਚੁੱਕਿਆ ਹੈ ਤੇ ਦੂਜੀ ਜਿਹੜੀ ਡਾਕਟਰਾਂ ਨੂੰ ਵੱਡੀ ਪ੍ਰੋਬਲਮ ਸੀ ਇੱਕ ਤਾਂ ਬ੍ਰੇਨ ਚ ਪ੍ਰੋਬਲਮ ਹੈ ਦੂਜਾ ਹਾਰਟ ਐਂਡ ਕਿਡਨੀ ਡਾਕਟਰ ਸਾਹਿਬ ਕਹਿੰਦੇ ਸੀਗੇ ਕਿ ਬ੍ਰੇਨ ਬਾਅਦ ਚ ਵੀ ਰਿਕਵਰ ਹੋ ਸਕਦਾ ਹੈ ਸਭ ਤੋਂ ਪਹਿਲਾਂ ਕਿਡਨੀ ਤੇ ਹਾਰਟ ਹੈ ਉਹ ਸਭ ਤੋਂ ਪਹਿਲਾਂ ਰਿਕਵਰ ਹੋਣਾ ਬੜੇ ਜ਼ਰੂਰੀ ਹੈ ਤੇ ਬਾਈ ਨੂੰ ਪਹਿਲਾਂ 100% ਵੈਂਟੀਲੇਟਰ ਤੇ ਰੱਖਿਆ ਹੋਇਆ ਸੀ ਹੁਣ ਵੈਂਟੀਲੇਟਰ ਦੀ ਜਿਹੜੀ ਆਕਸੀਜਨ ਹੈ ਉਹ ਸਿਰਫ 25% ਦੀ ਲੋਡ ਪੈ ਰਹੀ ਹੈ 70% ਆਕਸੀਜਨ ਹੈ ਬੋਡੀ ਆਪ ਲੈਣੀ ਸ਼ੁਰੂ ਹੋ ਗਈ ਹੈ ਰਾਜਵੀਰ ਬਾਈ ਦਾ ਜਿਹੜਾ ਬੀਪੀ ਹੈ ਉਹ ਵੀ ਸਟੇਬਲ ਹੈ ਇਟ ਮੀਨਸ ਬੋਡੀ ਰਿਕਵਰ ਹੋਣੀ ਸ਼ੁਰੂ ਹੋ ਗਈ ਹੈ ਤੇ ਕਈ ਮੂਰਖ ਮੇਰੇ ਵਰਗੇ ਕਈ న్యూਸ ਚੈਨਲ ਵਾਲੇ ਜਿਹੜੇ ਗਲਤ ਫੋਟੋਆਂ ਪਾ ਰਹੇ ਨੇ ਇਆ ਆਰ ਆਈ ਪੀ ਲਿਖ ਕੇ ਅਫਵਾਹਾਂ ਫਲਾ ਰਹੇ ਨੇ ਬਾਈ ਸ਼ਰਮ ਕਰੋ ਯਾਰ ਥੋੜੀ ਜੀ ਪਲੀਜ਼ ਉਹਨਾਂ ਦੀ ਫੈਮਿਲੀ ਉਹਨਾਂ ਦੇ ਮਾਤਾ ਜੀ ਉਹਨਾਂ ਦੇ ਬੱਚੇ ਉਹਨਾਂ ਦੇ ਚਾਹਣ ਵਾਲੇ ਸੋਚ ਕੇ ਦੇਖੋ ਯਾਰ ਕੀ ਬੀਤਰੀ ਹੋਏਗੀ ਉਹਨਾਂ ਤੇ ਇਸ ਕਰਕੇ ਮੈਂ ਰਿਕਵੈਸਟ ਕਰਦਾ ਪਲੀਜ਼ ਤੇ ਤੁਹਾਡੀਆਂ ਦੁਆਵਾਂ ਕੰਮ ਕਰ ਰਹੀਆਂ ਨੇ ਸਭ ਤੋਂ ਵੱਧ ਕੰਮ ਦੁਆਵਾਂ ਨਹੀਂ ਕਰਨਾ ਪਲੀਜ਼ ਸਭ ਤੋਂ ਵੱਧ ਦੁਆਵਾਂ ਕਰੋ ਕਿ ਦੂਜੀ ਗੱਲ ਇੱਕ ਸਰਕਾਰਾਂ ਨਾਲ ਸਾਡਾ ਜਿਹੜਾ ਗਿਲਾ ਸ਼ਿਕਵਾ ਵੀ ਹੈ ਜਦੋਂ ਆਪਾਂ ਰੋਡ ਟੈਕਸ ਦਿੰਨੇ ਆ ਟੋਲ ਟੈਕਸ ਦਿੰਨੇ ਆ ਕਈ ਥਾਵਾਂ ਤੇ ਪੰਕਾਉਸ ਜਿਹੜਾ ਕਿ ਆਵਾਰਾ ਪਸ਼ੂਆਂ ਦਾ ਜਿਹੜਾ ਟੈਕਸ ਸਾਥੋਂ ਲਿਆ ਜਾਂਦਾ ਹੈ ਡੀਜ਼ਲ ਪੈਟਰੋਲ ਤੇ ਕਈ ਵਾਰੀ ਉਹ ਟੈਕਸ ਕਿੱਥੇ ਜਾਂਦਾ ਹੈ ਇਹ ਜਿਹੜਾ ਐਕਸੀਡੈਂਟ ਹੋਇਆ ਹੈ ਇਹ ਹੋਇਆ ਹੈ ਆਵਾਰਾ ਪਸ਼ੂਆਂ ਕਰਕੇ ਪਸ਼ਵਾਂ ਦੀ ਆ ਰਾਈਡਰ ਜਾ ਰਹੇ ਸੀਗੇ ਉਹ ਚਾਰ ਪੰਜ ਬੰਦੇ ਬਾਈਕ ਲੈ ਕੇ ਆਪਸ ਦੇ ਵਿੱਚ ਫੋਨ ਉਹਨਾਂ ਦੇ ਕਨੈਕਟਡ ਸੀਗੇ ਕੰਨਾਂ ਦੇ ਵਿੱਚ ਉੱਥੇ ਦੋ ਟੱਠਿਆਂ ਦੀ ਲੜਾਈ ਹੋ ਰਹੀ ਸੀ ਜਿਹੜੇ ਉਹਨਾਂ ਦੀ ਬਾਈਕ ਦੇ ਵਿੱਚ ਵੱਜਿਆ ਉਹਨਾਂ ਦੇ ਜਾ ਕੇ ਟੱਠਾ ਉਹਦੇ ਨਾਲ ਬਾਈਕ ਡਿੱਗ ਗਿਆ ਉਹਨਾਂ ਨੇ ਹੈਲਮਟ ਵੀ ਪਾਇਆ ਹੋਇਆ ਸੀਗਾ ਤੇ ਉਹਨਾਂ ਦੀ ਸਪੀਡ ਇੰਨੀ ਤੇਜ਼ ਸੀਗੀ ਟੱਠਿਆਂ ਦੀ ਕਿਉਂਕਿ ਉਹਨਾਂ ਜ਼ੋਰ ਦੇ ਵਿੱਚ ਚੱਲਨੇ ਕੋਈ ਹੁੰਦੇ ਆ ਉਹਦੇ ਨਾਲ ਬਾਈਕ ਡਿੱਗ ਗਿਆ ਦੇਖਣ ਨੂੰ ਕੋਈ ਛੀਟ ਨਹੀਂ ਦੇਖਣ ਨੂੰ ਬਾਡੀ ਨਾਰਮਲ ਹੈ ਪਰ ਇੱਥੇ ਗਰਦਨ ਦੇ ਵਿੱਚ ਫ੍ਰੈਕਚਰਸ ਨੇ ਪਸਲੀਆਂ ਨੇ ਜਿਹੜੀਆਂ ਹਨਾ ਉਹ ਉਹ ਥੋੜੀ ਜਿਹਾ ਆਪਣੀ ਥਾਂ ਤੋਂ ਹਿੱਲ ਗਈਆਂ ਨੇ ਅੰਦਰ ਜਾ ਚੁੱਕੀਆਂ ਨੇ ਸਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਤੁਹਾਡੀਆਂ ਦੁਆਵਾਂ ਦੇ ਨਾਲ ਸਭ ਤੋਂ ਵੱਡੀ ਚੀਜ਼ ਹੈ ਤੇ ਬੋਡੀ ਰਿਕਵਰ ਹੋਣੀ ਸ਼ੁਰੂ ਹੋ ਗਈ ਹੈ ਕੱਲ ਦੇ ਜਿਹੜੇ 12 ਘੰਟੇ ਲੰਗੇ ਆ ਉਹ ਰੱਬ ਹੀ ਜਾਣਦਾ ਫੈਮਿਲੀ ਮੈਂਬਰ ਹੀ ਜਾਣਦੇ ਨੇ ਉੱਥੇ ਮੌਕੇ ਤੇ ਜਿਹੜੇ ਮੌਜੂਦ ਸੀਗੇ ਮਤਲਬ ਬਹੁਤ ਜ਼ਿਆਦਾ ਮਾੜੇ ਹਾਲਾਤ ਸੀਗੇ ਆਪਾਂ ਸੋਚ ਨਹੀਂ ਸਕਦੇ ਤੇ ਅਵਾਰਾ ਪਸ਼ੂਆਂ ਤੇ ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਇਹਦੇ ਲਈ ਅੱਦਾਂ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ ਜਿਹੜੇ ਇਲਾਕੇ ਦੇ ਵਿੱਚ ਕੋਈ ਡੰਗਰ ਕੋਈ ਅਵਾਰਾ ਪਸ਼ੂ ਜਿਹਦੇ ਕਰਕੇ ਐਕਸੀਡੈਂਟ ਹੁੰਦਾ ਹਾਂ ਉਸ ਇਲਾਕੇ ਦੇ ਪ੍ਰਸ਼ਾਸਨ ਤੇ ਚਾਹੀਓ ਐਸ ਡੀ ਐਮ ਡੀ ਸੀ ਕੋਈ ਵੀ ਆ ਹੋਰ ਜ਼ਿੰਮੇਵਾਰ ਬੰਦਾ ਕੋਈ ਵੀ ਉਹਨਾਂ ਤੇ ਐਫ ਆਈ ਆਰ ਨਹੀਂ ਹੋਣੀ ਚਾਹੀਦੀ ਹੈਨਾ ਐਦਾਂ ਦਾ ਕਾਨੂੰਨ ਨਹੀਂ ਸਾਡੇ ਦੇਸ਼ 'ਚ ਹੋਣਾ ਚਾਹੀਦਾ ਤੁਸੀਂ ਗੂਗਲ ਕਰਕੇ ਦੇਖੋ ਇੰਨੇ ਵਰਲਡ ਵਾਰ 'ਚ ਦੁਨੀਆ ਨਹੀਂ ਮਰੀ ਜਿੰਨੀ ਐਕਸੀਡੈਂਟਾਂ 'ਚ ਮਰਦੀ ਹੈ ਕਈ ਤਾਂ ਮੇਰੇ ਵਰਗੇ ਮੋਰ ਡਰਿੰਕ ਡਰਾਈਵ ਵੀ ਕਰਦੇ ਆ ਬਹੁਤ ਮਾੜੀ ਗੱਲ ਹੈ ਹੈਨਾ ਬਾਈ ਨੇ ਹੈਲਮਟ ਵੀ ਪਾਇਆ ਹੋਇਆ ਸੀ ਹੁਣ ਆਵਾਰਾ ਪਸ਼ੂ ਨੇ ਆ ਕੇ ਐਕਸੀਡੈਂਟ ਕਰਤਾ ਹੈਲਮਟ ਕੀ ਕਰੇਗਾ ਹੈਲਮਟ ਗਰਦਨ ਨਹੀਂ ਬਚਾਂਦਾ ਤੇ ਸਭ ਤੋਂ ਵੱਡੀ ਝੋਟ ਗਰਦਨ ਤੇ ਲੱਗੀ ਐ ਇਦਾਂ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ ਇੰਨਾ ਟੈਕਸ ਦੰਨੇ ਆਪ ਇਹ ਮੁੱਦਾ ਵੀ ਸਾਰੇ ਤੁਸੀਂ ਜ਼ਰੂਰ ਚੱਕਿਆ ਕਰੋ ਸਾਰੇ ਰਲ ਕੇ ਅਰਦਾਸਾਂ ਕਰੋ ਸੱਚੀ ਅਰਦਾਸਾਂ ਕੰਮ ਕਰ ਰਹੀਆਂ ਨੇ ਯਾਰ ਕੰਮ ਕਰ ਰਹੀਆਂ ਨੇ ਅਰਦਾਸਾਂ ਧੰਨਵਾਦ ਸਾਰਿਆਂ ਦਾ ਪਲੀਜ਼ ਆਫਵਾਹਨਾ ਫਲਾਇਓ ਤੇ ਵੱਤ ਤੋਂ ਵੱਧ ਵਾਹਿਗੁਰੂ ਲਿਖ ਕੇ ਪ੍ਰੇਰ ਫਰ ਜਵੰਦਾ ਸਰਬੱਤ ਦਾ ਭਲਾ ਸਾਰੇ ਦਿਲੋਂ ਦੁਆ ਕਰੋ ਗੁਰੂ ਘਰਾਂ ਚ ਮੰਦਰਾਂ ਚ ਮਸਜਿਦ ਦੇ ਵਿੱਚ ਜਾ ਕੇ ਸਾਰਿਆਂ ਲਈ ਅਰਦਾਸ ਕਰੋ ਬਾਕੀ ਸਾਡੀ ਸੇਵਾ ਜਿਹੜੀ ਉਹ ਚੱਲ ਰਹੀ ਹੈ ਖੇਤ ਪੱਧਰੇ ਕਰਨ ਦੀ ਡੀਜ਼ਲ ਦੀ ਕਈ ਥਾਵਾਂ ਤੇ ਸਾਡੀ ਟੀਮ ਲੱਗੀ ਹੋਈ ਹੈ ਤੇ ਹੁਣੇ-ਹੁਣੇ ਮੈਂ ਹਸਪੀਟਲ ਚੋਂ ਨਿਕਲਿਆ ਬਾਹਰ ਕੱਲ ਵੀ ਦਰਬਾਰ ਸਾਹਿਬ ਆਈ ਸੀ ਅਰਦਾਸ ਕਰਕੇ ਔਰ ਸੱਚੇ ਪਾਤਸ਼ਾਹ ਸੁਣ ਰਿਹਾ ਹੈ ਧੰਨਵਾਦ ਸਾਰਿਆਂ ਦਾ ਔਰ ਪਿੱਛੇ 40 ਹਸਪੀਟਲ ਹੈ ਹੁਣੇ ਮੈਂ ਬਾਹਰ ਨਿਕਲਿਆ ਹਸਪੀਟਲ ਤੋਂ ਤੇ ਧੰਨਵਾਦ ਸਾਰਿਆਂ ਦਾ ਜੀ ਪਲੀਜ਼ ਰੈਕਟੀਵਿਟੀ ਨਾਲ ਫਲਾਇਓ ਗਲਤ ਖਬਰਾਂ ਨਾ ਫਲਾਇਓ ਜਿਹੜੇ ਵਧੀਆ ਅچھے ਚੈਨਲ ਨੇ ਉਹਨਾਂ ਦੀ ਕ੍ਰੈਡੀਬਿਲਟੀ ਚੈੱਕ ਕਰਕੇ ਫੇਰ ਕੋਈ ਗੱਲ ਲੱਗੇ ਸ਼ੇਅਰ ਕਰਿਆ ਕਰੋ ਬਾਕੀ ਤੁਸੀਂ ਸਾਰੇ ਸਿਆਣੇ ਹੋ ਥੈਂਕ ਯੂ ਸੋ ਮੱਚ ਸਾਰੇ